1 ਮਾਰਚ 1925 ਈਸਵੀ ਨੂੰ ਅਕਾਲ ਤਖਤ ਸਾਹਿਬ ਤੋਂ 500 ਸਿੱਖਾਂ ਦਾ ਜਥਾ ਜੈਤੋ ਦੇ ਮੋਰਚੇ ਦੇ ਲਈ ਗ੍ਰਿਫਤਾਰੀ ਦੇਣ ਜਾਂਦਾ ਆ। ਇਹ ਹੁਣ ਤੱਕ ਦਾ 15ਵਾਂ ਜਥਾ ਸੀਗਾ। ਆਓ ਜਾਣੀਏ ਅੱਜ ਦਾ ਇਤਿਹਾਸ ਕਿ ਕਿਵੇਂ ਇਹ ਜਥਾ ਰਵਾਨਾ ਹੋਇਆ, ਜੈਤੋ ਦੇ ਮੋਰਚੇ ਦੇ ਵਿੱਚ ਜਾ ਕੇ ਸ਼ਮੂਲੀਅਤ ਕਰਦਾ ਆ ਤੇ ਸ਼ਾਂਤਮਈ ਤਰੀਕੇ ਦੇ ਨਾਲ ਆਪਣੀ ਗ੍ਰਿਫਤਾਰੀ ਦਿੰਦਾ ਆ। ਇਤਿਹਾਸ ਦਾ ਇਹ ਪੰਨਾ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿਛਲੀ ਵੀ ਵੀਡੀਓ ਦੇ ਵਿੱਚ ਇਹ ਗੱਲ ਕਰ ਚੁੱਕੇ ਹਾਂ ਕਿ ਸਿੱਖਾਂ ਨੇ ਸਮੇਂ-ਸਮੇਂ ਸਿਰ ਬਹੁਤ ਮੋਰਚੇ ਲਾਏ, ਪਰ ਸਾਰੇ ਮੋਰਚਿਆਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਉਹਨਾਂ ਦੇ ਵਿੱਚੋਂ ਜੈਤੋ ਦਾ ਮੋਰਚਾ ਇੱਕ ਐਸਾ ਮੋਰਚਾ ਆ ਜਿਹੜਾ ਬਹੁਤ ਲੰਮਾ ਚੱਲਿਆ। ਸ਼ਾਂਤਮਈ ਤਰੀਕੇ ਦੇ ਨਾਲ ਸਿੱਖਾਂ ਨੇ ਗ੍ਰਿਫਤਾਰੀਆਂ ਦਿੱਤੀਆਂ ਤੇ ਸਿੱਖਾਂ ਨੇ ਇਸ ਮੋਰਚੇ ਦੇ ਅੰਦਰ ਜੇਲ੍ਹਾਂ ਭਰ ਦਿੱਤੀਆਂ ਸੀਗੀਆਂ ਤੇ ਇਹ ਗੱਲ ਸਾਬਿਤ ਕਰ ਦਿੱਤੀ ਸੀਗੀ ਕਿ ਸਦਾ ਸਬਰ ਹੀ ਜ਼ਬਰ ਤੋਂ ਜਿੱਤਦਾ ਏ, ਇਸ ਲਈ ਖੁਦਾ ਨੂੰ ਯਾਦ ਕਰੀਏ। ਤੈਨੂੰ ਕਸਮ ਹੈ ਜੇ ਜ਼ੁਲਮ ਤੋਂ ਕਰੇ ਤੋਬਾ, ਸਾਨੂੰ ਕਸਮ ਹੈ ਜੇ ਅਸੀਂ ਫਰਿਆਦ ਕਰੀਏ। ਸਿੱਖਾਂ ਨੇ ਇਹ ਗੱਲ ਸਾਬਿਤ ਕਰ ਦਿੱਤੀ ਸੀਗੀ ਕਿ ਤੁਸੀਂ ਜ਼ੁਲਮ ਕਰੀ ਜਾਓ, ਅਸੀਂ ਜ਼ੁਲਮ ਸਹਾਂਗੇ, ਤੁਸੀਂ ਜ਼ਬਰ ਕਰੋ ਤੇ ਅਸੀਂ ਸਬਰ ਵਿੱਚ ਰਹਿ ਕੇ ਗ੍ਰਿਫਤਾਰੀਆਂ ਦੇਵਾਂਗੇ। ਜੈਤੋ ਦੇ ਮੋਰਚੇ ਦਾ ਇਤਿਹਾਸ ਆਪਾਂ ਸਾਂਝਾ ਕਰ ਚੁੱਕੇ ਹਾਂ ਕਿ ਕਿਵੇਂ ਸ਼੍ਰੀ ਅਖੰਡ ਪਾਠ ਸਾਹਿਬ ਖੰਡਨ ਕੀਤੇ ਗਏ ਤੇ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੀ ਇਸ ਹੋਈ ਬੇਅਦਬੀ ਦਾ ਬਦਲਾ ਲੈਣ ਵਾਸਤੇ ਜਾਂ ਅਖੰਡ ਪਾਠ ਸਾਹਿਬ ਸੰਪੂਰਨ ਕਰਨ ਵਾਸਤੇ ਸਿੱਖਾਂ ਨੇ ਜੈਤੋ ਵੱਲ ਮੂੰਹ ਕੀਤਾ। ਲੰਮਾ ਸਮਾਂ ਸਿੱਖਾਂ ਨੇ ਜਾ ਕੇ ਉੱਥੇ ਗ੍ਰਿਫਤਾਰੀਆਂ ਦਿੱਤੀਆਂ। ਜਦੋਂ ਜਥਾ ਉੱਥੇ ਕੋਈ ਪਹੁੰਚਦਾ ਤੇ ਗੋਰਾ ਸਰਕਾਰ ਦੇ ਸਿਪਾਹੀ ਸਿੱਖਾਂ ਦੇ ਉੱਤੇ ਲਾਠੀਆਂ ਚਲਾਉਂਦੇ, ਗੋਲੀਆਂ ਚਲਾਉਂਦੇ, ਟਰੱਕਾਂ ਵਿੱਚ ਭਰ ਕੇ ਸਿੱਖਾਂ ਨੂੰ ਦੂਰ ਛੱਡ ਕੇ ਆਉਂਦੇ, ਜੇਲ੍ਹਾਂ 'ਚ ਸੁੱਟ ਦਿੰਦੇ। ਲੰਮਾ ਸਮਾਂ ਇਹ ਮੋਰਚਾ ਚੱਲਦਾ ਰਿਹਾ। ਸਮੇਂ-ਸਮੇਂ ਸਿਰ ਇੱਥੇ ਸਿੱਖ ਜਾ ਕੇ ਗ੍ਰਿਫਤਾਰੀਆਂ ਦਿੰਦੇ ਰਹੇ। ਅਕਾਲ ਤਖਤ ਸਾਹਿਬ ਤੋਂ ਜਥਾ ਰਵਾਨਾ ਹੁੰਦਾ, ਬੜੇ ਅਦਬ ਬੜੇ ਸਤਿਕਾਰ ਦੇ ਨਾਲ ਅਕਾਲ ਤਖਤ ਸਾਹਿਬ ਤੋਂ ਜਥਾ ਤੁਰਦਾ ਤੇ ਜੈਤੋ ਜਾ ਕੇ ਗ੍ਰਿਫਤਾਰੀ ਦਿੰਦਾ।
ਅੱਜ ਦੇ ਦਿਨ 1 ਮਾਰਚ 1925 ਅਕਾਲ ਤਖਤ ਸਾਹਿਬ ਤੋਂ 15ਵਾਂ ਜਥਾ 500 ਸਿੱਖਾਂ ਦਾ ਸਤਿਗੁਰ ਜੀ ਦੇ ਚਰਨਾਂ 'ਚ ਅਰਦਾਸ ਕਰਕੇ ਤੁਰਦਾ ਆ ਤੇ ਗੁਰੂ ਮਾਲਕ ਜੀ ਦੇ ਚਰਨਾਂ 'ਚ ਅਰਦਾਸ ਕਰਕੇ ਜੈਤੋ ਨੂੰ ਮੂੰਹ ਕਰਦਾ ਆ। ਸੋ ਅੱਜ ਦਾ ਇਤਿਹਾਸ ਇਹ ਸਾਨੂੰ ਦੱਸਦਾ ਆ ਕਿ ਸਿੱਖਾਂ ਦੇ ਅੰਦਰ ਐਡਾ ਸਬਰ, ਐਡਾ ਪਿਆਰ ਆ ਆਪਣੇ ਗੁਰੂ ਦੇ ਲਈ ਕਿ ਕਿੰਨੀਆਂ ਇਹਨਾਂ ਨੇ ਗ੍ਰਿਫਤਾਰੀਆਂ ਦੇ ਦਿੱਤੀਆਂ ਆ, ਕਿੰਨਿਆਂ ਨੇ ਜਾ ਕੇ ਉੱਥੇ ਡਾਂਗਾਂ ਖਾਧੀਆਂ, ਲਾਠੀਆਂ ਖਾਧੀਆਂ, ਪਰ ਸਿੱਖਾਂ ਨੇ ਪਿੱਠ ਨਹੀਂ ਦਿਖਾਈ। ਬਾਰ-ਬਾਰ ਸਿੱਖ ਗ੍ਰਿਫਤਾਰੀ ਦੇ ਰਹੇ ਨੇ, ਬਾਰ-ਬਾਰ ਸਿੱਖ ਜਾ ਰਹੇ ਨੇ। ਸੋ ਅੱਜ ਵੀ 1 ਮਾਰਚ 1925 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੋਂ 500 ਸਿੱਖਾਂ ਦਾ 15ਵਾਂ ਜਥਾ ਜੈਤੋ ਨੂੰ ਗ੍ਰਿਫਤਾਰੀ ਦੇਣ ਵਾਸਤੇ ਰਵਾਨਾ ਹੋਇਆ ਹੈ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਾਂ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।